ਅੱਜ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ ਦੇ ਲਈ ਇੱਕ ਬਹੁਤ ਵੱਡਾ ਫੈਸਲਾ ਦਿੱਤਾ ਹੈ ਤੇ ਫੈਸਲੇ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਇੱਕ ਵੱਡੀ ਚਰਚਾ ਛਿੜ ਗਈ ਹੈ, ਇੱਕ ਤਰਥੱਲੀ ਜਿਹੀ ਮਚ ਗਈ ਹੈ, ਇੱਕ ਭੜਥੂ ਜਿਹਾ ਪੈ ਗਿਆ, ਕਿਉਂਕਿ ਫੈਸਲਾ ਹੀ ਬਹੁਤ ਵੱਡਾ ਹੈ। ਦੋ ਪੀੜਤ ਧਿਰਾਂ ਆਪਸ ਦੇ ਵਿੱਚ ਹੀ ਉਲਝਦੀਆਂ ਨਜ਼ਰ ਆ ਰਹੀਆਂ ਨੇ ਤੇ ਇੱਕ ਜਿਹੜੀ ਤੀਸਰੀ ਜ਼ਿੰਮੇਵਾਰ ਧਿਰ ਹੈ, ਉਹ ਪਾਸੇ ਬੈਠੀ ਹੈ। ਫੈਸਲਾ ਕੀ ਹੈ? ਪੰਜਾਬ ਦੇ ਵਿੱਚ ਜਿਹੜੀ ਉਚੇਰੀ ਸਿੱਖਿਆ ਹੈ, ਸਰਕਾਰੀ ਕਾਲਜ ਨੇ, ਉਹਨਾਂ ਦੇ ਵਿੱਚ ਲੰਬੇ ਟਾਈਮ ਤੋਂ ਭਰਤੀ ਨਹੀਂ ਸੀ ਹੋਈ ਔਰ ਪ੍ਰਾਈਵੇਟ ਜਿਹੜੀ ਸਿੱਖਿਆ ਹੈ, ਉਹ ਜ਼ਿਆਦਾ ਉਤਸ਼ਾਹਤ ਹੋ ਰਹੀ ਸੀ। ਤੇ ਪਿਛਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ 1158 ਸਰਕਾਰੀ ਕਾਲਜਾਂ ਦੇ ਸਹਾਇਕ ਪ੍ਰੋਫੈਸਰਾਂ ਦੀ ਭਰਤੀ ਕੀਤੀ ਸੀ, ਜਿਸ ਨੂੰ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਰੱਦ ਕਰ ਦਿੱਤਾ ਹੈ। ਹੁਣ ਉਹ ਜਿਹੜੇ 1158 ਪ੍ਰੋਫੈਸਰ ਜਿਹੜੇ ਕਾਲਜਾਂ ਦੇ ਵਿੱਚ ਜੁਆਇਨ ਕਰ ਚੁੱਕੇ ਸੀ, ਉਹਨਾਂ ਨੂੰ ਹੁਣ ਨੌਕਰੀ ਛੱਡਣੀ ਪੈ ਸਕਦੀ ਹੈ, ਕਿਉਂਕਿ ਦੇਸ਼ ਦੀ ਸਭ ਤੋਂ ਉੱਚੀ ਅਦਾਲਤ ਨੇ ਭਰਤੀ ਕੁਐਸ਼ ਕਰ ਦਿੱਤੀ ਹੈ, ਕੈਂਸਲ ਕਰ ਦਿੱਤੀ ਹੈ। ਔਰ ਭਰਤੀ ਕੈਂਸਲ ਕੀਤੀ ਕਿਉਂ ਹੈ ਤੇ ਇਹਦੇ ਨਾਲ ਕੀ ਅਸਰ ਪਵੇਗਾ, ਇਹ ਗੱਲ ਬਹੁਤ ਸੁਣਨ ਤੇ ਸਮਝਣ ਵਾਲੀ ਹੈ ਪਿਆਰਿਓ। ਦੇਖੋ ਜੀ, ਪਹਿਲਾਂ ਤਾਂ ਪੰਜਾਬ ਦੇ ਵਿੱਚ ਮਾਹੌਲ ਚੱਲ ਕੀ ਰਿਹਾ? ਪੂਰੇ ਦੇਸ਼ ਦੇ ਵਿੱਚ ਹੀ ਸਰਕਾਰਾਂ ਪ੍ਰਾਈਵੇਟ ਐਜੂਕੇਸ਼ਨ ਨੂੰ ਉਤਸ਼ਾਹਤ ਕਰ ਰਹੀਆਂ ਨੇ, ਜਿਹੜੀ ਸਿੱਖਿਆ ਸਿਹਤ ਦਾ ਪ੍ਰਾਈਵੇਟਾਈਜੇਸ਼ਨ ਕੀਤਾ ਜਾ ਰਿਹਾ ਤੇ ਸਰਕਾਰੀ ਤੌਰ ਤੇ ਜਿਹੜੀ ਸਿੱਖਿਆ, ਪੜ੍ਹਾਈ ਤੇ ਸਿਹਤ ਹੈ, ਉਹਨੂੰ ਹੌਲੀ-ਹੌਲੀ ਕਰਕੇ ਖਤਮ ਕੀਤਾ ਜਾ ਰਿਹਾ। ਇਸੇ ਕਰਕੇ ਹੀ ਲੰਬੇ ਟਾਈਮ ਤੋਂ ਪੰਜਾਬ ਦੇ ਸਰਕਾਰੀ ਕਾਲਜਾਂ 'ਚ ਭਰਤੀ ਨਹੀਂ ਸੀ ਕੀਤੀ ਗਈ। ਪਿਛਲੇ ਟਾਈਮ 'ਚ 1158 ਪ੍ਰੋਫੈਸਰ ਉਦੋਂ ਰੱਖੇ ਜਦੋਂ ਬਹੁਤ ਵੱਡੀ ਬੇਇੱਜ਼ਤੀ ਸਰਕਾਰ ਦੀ ਹੋਣ ਲੱਗ ਪਈ ਵੀ ਕਾਲਜ ਖਾਲੀ ਨੇ। ਕਾਲਜਾਂ ਦੇ ਵਿੱਚ ਲੰਬੇ ਟਾਈਮ ਤੋਂ ਜਿਹੜੇ ਕੱਚੇ ਤੌਰ ਤੇ ਪਾਰਟ ਟਾਈਮ ਤੇ ਗੈਸਟ ਫੈਕਲਟੀ ਪ੍ਰੋਫੈਸਰ ਜਿਹੜੇ ਆ, ਉਹ ਪੜ੍ਹਾ ਰਹੇ ਸੀ, ਕਾਲਜ ਚਲਾ ਰਹੇ ਸੀ। ਨਾ ਸਰਕਾਰ ਉਹਨਾਂ ਨੂੰ ਪੱਕੇ ਕਰ ਰਹੀ ਸੀ, ਨਾ ਉਹਨਾਂ ਦਾ ਕੁਝ ਕਰ ਰਹੀ ਸੀ ਤੇ ਨਾ ਹੀ ਭਰਤੀ ਪੱਕੀ ਕਰ ਰਹੀ ਸੀ। ਪਿਛਲੇ ਟਾਈਮ ਤੋਂ 1158 ਪ੍ਰੋਫੈਸਰ ਭਰਤੀ ਕੀਤੇ ਗਏ, ਪਰ ਲੱਗਦਾ ਹੈ ਕਿ ਜਾਣ ਬੁੱਝ ਕੇ ਸਰਕਾਰ ਨੇ ਭਰਤੀ ਦੇ ਵਿੱਚ ਐਸੀਆਂ ਖਾਮੀਆਂ, ਐਸੀਆਂ ਕਮਜ਼ੋਰੀਆਂ ਛੱਡ ਦਿੱਤੀਆਂ, ਜਿਹਦੇ ਨਾਲ ਕਿ ਸਰਕਾਰ ਦਾ ਕੰਮ ਪ੍ਰਚਾਰ ਵੀ ਹੋ ਜਾਏ ਕਿ ਵੇਖੋ ਜੀ, ਅਸੀਂ ਤਾਂ ਭਰਤੀ ਕਰ ਲਈ ਸੀ, ਤੇ ਪਰ ਉਹ ਭਰਤੀ ਸਿਰੇ ਵੀ ਨਾ ਲੱਗੀ। ਤੇ ਇਹੀ ਕੁਝ ਹੋਇਆ। ਜਦੋਂ 1158 ਪ੍ਰੋਫੈਸਰ ਭਰਤੀ ਕੀਤੇ ਤਾਂ ਉਸ ਤੋਂ ਬਾਅਦ ਕੀ ਹੋਇਆ?
ਪਹਿਲਾਂ ਤਾਂ ਹਾਈ ਕੋਰਟ ਨੇ ਉਹ ਭਰਤੀ ਰੱਦ ਕਰ ਦਿੱਤੀ, ਦੁਬਾਰਾ ਫਿਰ ਹਾਈ ਕੋਰਟ 'ਚ ਕੇਸ ਲੱਗਾ ਤੇ ਹਾਈ ਕੋਰਟ ਦੇ ਡਬਲ ਬੈਂਚ ਨੇ ਉਹ ਭਰਤੀ ਨੂੰ ਮਨਜ਼ੂਰੀ ਦੇ ਦਿੱਤੀ। ਫਿਰ ਕੇਸ ਸੁਪਰੀਮ ਕੋਰਟ ਗਿਆ ਤੇ ਸੁਪਰੀਮ ਕੋਰਟ ਨੇ ਹੁਣ ਫਿਰ ਉਹ ਭਰਤੀ ਨੂੰ ਗਲਤ ਕਹਿ ਕੇ, ਖਾਮੀਆਂ ਵਾਲੀ ਕਹਿ ਕੇ, ਘਾਟਾਂ ਵਾਲੀ ਕਹਿ ਕੇ, ਗਲਤ ਤਰੀਕੇ ਨਾਲ ਮੰਨ ਕੇ ਉਹ ਭਰਤੀ ਕੁਐਸ਼ ਕਰ ਦਿੱਤੀ ਹੈ, ਕੈਂਸਲ ਕਰ ਦਿੱਤੀ ਹੈ। ਔਰ ਦੱਸਣਯੋਗ ਗੱਲ ਇਹ ਕਿ ਕਾਲਜਾਂ 'ਚ ਉਹ ਸਾਰੇ ਪ੍ਰੋਫੈਸਰ ਇਸ ਟਾਈਮ ਜੁਆਇਨ ਕਰ ਚੁੱਕੇ ਸੀ, ਉਹ ਰੁਜ਼ਗਾਰ ਤੇ ਆ ਚੁੱਕੇ ਸੀ। ਹੁਣ ਕਾਲਜਾਂ ਦੇ ਵਿੱਚ ਪਹਿਲਾਂ ਤੋਂ ਜਿਹੜੇ ਪ੍ਰੋਫੈਸਰ ਲੰਬੇ ਟਾਈਮ ਤੋਂ ਕਾਲਜ ਚਲਾ ਰਹੇ ਨੇ, ਬੜੀਆਂ ਮਾੜੀਆਂ ਹਾਲਤਾਂ ਦੇ ਵਿੱਚ, ਬੜੀਆਂ ਥੋੜੀਆਂ ਤਨਖਾਹਾਂ ਤੇ, ਚਾਹੇ ਉਹ ਗੈਸਟ ਫੈਕਲਟੀ ਹੈ, ਚਾਹੇ ਪਾਰਟ ਟਾਈਮ ਹੈ, ਉਹਨਾਂ ਦਾ ਵੀ ਸਰਕਾਰ ਕੱਖ ਨਹੀਂ ਕਰ ਰਹੀ ਤੇ ਇਹ ਜਿਹੜੇ ਨਵੇਂ ਰੱਖੇ ਨੇ ਉਹਨਾਂ ਨੂੰ ਵੀ ਹੁਣ ਕੰਮ ਰੁਜ਼ਗਾਰ ਛੱਡਣਾ ਪਵੇਗਾ। ਦੇਖੋ ਜੀ, ਅਸਲ ਕਹਾਣੀ ਕੀ ਹੈ? ਜ਼ਿੰਮੇਵਾਰ ਸਾਰੇ ਕੁਝ ਵਾਸਤੇ ਸਰਕਾਰ ਹੈ। ਦੇਖੋ, ਪੰਜਾਬ ਦੇ ਵਿੱਚ ਲੰਬੇ ਟਾਈਮ ਤੋਂ ਜਿੰਨੇ ਸਰਕਾਰੀ ਕਾਲਜ ਸੀ, ਜਿਵੇਂ ਜਿਵੇਂ ਆਬਾਦੀ ਵਧੀ, ਬੱਚੇ ਵਧੇ, ਕਾਲਜ ਵੀ ਦੁੱਗਣੇ ਤਿੱਗਣੇ ਖੁੱਲਣੇ ਚਾਹੀਦੇ ਸੀ ਤੇ ਉਹਨਾਂ 'ਚ ਸੀਟਾਂ ਵੀ ਜਿਹੜੀਆਂ ਉਹ ਪ੍ਰੋਫੈਸਰਾਂ ਦੀਆਂ, ਪੜ੍ਹਾਉਣ ਵਾਲਿਆਂ ਦੀਆਂ ਵਧਣੀਆਂ ਚਾਹੀਦੀਆਂ ਸੀ। ਲੰਬੇ ਟਾਈਮ ਤੋਂ ਸਰਕਾਰੀ ਕਾਲਜ ਵੀ ਇਹਨਾਂ ਨੇ ਓਨੇ ਕੁ ਜਿਹੇ ਰੱਖੇ ਨੇ ਤੇ ਜਿਹੜੀਆਂ ਪ੍ਰੋਫੈਸਰਾਂ ਦੀਆਂ ਅਸਾਮੀਆਂ ਦੀ ਗਿਣਤੀ ਦੁੱਗਣੀ ਤਿੱਗਣੀ ਹੋਣੀ ਚਾਹੀਦੀ ਸੀ, ਉਹ ਵੀ ਨਹੀਂ ਵਧਾਈ ਤੇ ਪਿਛਲੇ ਟਾਈਮ 'ਚ ਜਿਹੜੇ ਰੱਖੇ ਉਹ ਵੀ ਖਾਮੀਆਂ ਵਾਲੀ ਭਰਤੀ ਨਾਲ ਰੱਖੇ। ਕੀਤਾ ਜਿਨ੍ਹਾਂ ਨੇ 15, 18 18, 20 20, 25 25 ਸਾਲ ਤੋਂ ਕਾਲਜ ਚਲਾਏ, ਉਹਨਾਂ ਦਾ ਵੀ ਸਰਕਾਰ ਨੇ ਕੱਖ ਨਹੀਂ, ਸ਼ੋਸ਼ਣ ਸਾਰਿਆਂ ਦਾ ਕੀਤਾ। ਬੱਚਿਆਂ ਤੋਂ ਪੈਸੇ ਪੀਟੀਏ ਫੰਡ ਇਕੱਠਾ ਕਰਕੇ ਪ੍ਰੋਫੈਸਰਾਂ ਨੂੰ ਤਨਖਾਹ ਦਿੱਤੀ ਜਾਂਦੀ ਰਹੀ ਹੈ ਹੁਣ ਤੱਕ। ਤੇ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਟਾਹਰਾਂ ਮਾਰਦੇ ਨੇ ਕਿ ਅਸੀਂ ਆਹ ਕਰਤਾ, ਅਸੀਂ ਵਾਹ ਕਰਤਾ, ਤੇ ਹੁਣ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਵੀ ਸਰਕਾਰਾਂ ਕਰਦੀਆਂ ਨੇ। ਕੀਤਾ ਕਤਰਿਆ ਕੱਖ ਨਹੀਂ। ਇਹਨਾਂ ਦੀ ਉਹ ਹਾਲਾਤ ਹੈ, ਆਖੇ ਹੱਥੋਂ ਕੁਝ ਦੇਣਾ ਨਹੀਂ ਤੇ ਮੂੰਹੋਂ ਫਿੱਕੇ ਪੈਣਾ ਨਹੀਂ, ਖਾ ਬਚੜਾ ਤੇਰਾ ਹੀ ਆ, ਖਾ ਬਚੜਾ ਤੇਰਾ ਹੀ ਆ। ਇਹ ਹਾਲਾਤ ਇਹਨਾਂ ਸਰਕਾਰਾਂ ਦੀ ਆ। ਹੁਣ ਤੁਸੀਂ ਦੇਖੋ, ਸਰਕਾਰੀ ਕਾਲਜ ਇੱਕ ਤਰ੍ਹਾਂ ਨਾਲ ਬੱਚਿਆਂ ਦੇ ਮਾਪਿਆਂ ਦੀ ਜੇਬ ਚੋਂ ਚੱਲਦੇ ਰਹੇ ਨੇ ਤੇ ਟੌਰ ਸਰਕਾਰ ਮਾਰਦੀ ਹੈ ਕਿ ਅਸੀਂ ਹਾਇਰ ਐਜੂਕੇਸ਼ਨ ਚਲਾ ਰਹੇ ਹਾਂ। ਬੱਚਿਆਂ ਦੀ ਮਾਪਿਆਂ ਦੀ ਜੇਬ ਚੋਂ ਇਸ ਕਰਕੇ ਚੱਲਦੇ ਨੇ, ਹਰ ਬੱਚਾ ਚਾਹੇ ਉਹ ਗਰੀਬ ਹੈ, ਚਾਹੇ ਗਰੀਬ ਤੋਂ ਗਰੀਬ ਹੈ, ਉਹ ਤੋਂ ਸਰਕਾਰੀ ਕਾਲਜਾਂ ਦੇ ਵਿੱਚ ਉਂਝ ਤਾਂ ਫੀਸਾਂ ਕਹਿੰਦੇ ਮਾਫ ਨੇ, ਪਰ ਹਰ ਸਾਲ ਹਰ ਇੱਕ ਗਰੀਬ ਤੋਂ ਗਰੀਬ ਬੱਚੇ ਤੋਂ ਵੀ ਕਿਸੇ ਕਾਲਜ 'ਚ 2500, ਕਿਸੇ 3000, ਕਿਤੇ 3500, ਕਿਤੇ 4000, ਕਿਤੇ 4500 ਤੱਕ ਇੱਕ ਇੱਕ ਸਾਲ ਦਾ ਪੀਟੀਏ ਫੰਡ ਲਿਆ ਜਾਂਦਾ, ਹਰ ਕਾਲਜ 'ਚ ਲਿਆ ਜਾਂਦਾ। ਹੁਣ ਤੁਸੀਂ ਦੱਸੋ ਫਿਰ ਸਰਕਾਰੀ ਕਾਲਜ ਬੱਚਿਆਂ ਦੇ ਮਾਪੇ ਚਲਾ ਰਹੇ ਆ ਕਿ ਸਰਕਾਰ ਚਲਾ ਰਹੀ ਆ? ਹੁਣ ਸਰਕਾਰ ਨੂੰ ਚਾਹੀਦਾ ਸੀ ਕਿ ਜਿਹੜੇ ਪ੍ਰੋਫੈਸਰ ਪਹਿਲਾਂ ਤੋਂ ਰੱਖੇ ਨੇ, ਉਹਨਾਂ ਨੂੰ ਵੀ ਪੱਕੇ ਰੁਜ਼ਗਾਰ ਤੇ ਤੇ ਜ਼ਿੰਮੇਵਾਰੀ ਵਾਲੀ ਪੋਸਟ ਤੇ ਤੈਨਾਤ ਕਰਦੇ, ਔਰ ਦੂਜੇ ਪਾਸੇ ਜਿਹੜੇ ਬਾਅਦ ਚ ਰੱਖਿਆ ਉਹਨਾਂ ਨੂੰ ਵੀ ਵਧੀਆ ਤਰੀਕੇ ਨਾਲ ਰੱਖਿਆ ਜਾਂਦਾ ਤਾਂ ਕਿ ਉਹਨਾਂ ਦਾ ਰੁਜ਼ਗਾਰ ਵੀ ਸੁਰੱਖਿਅਤ ਰਹੇ। ਹੁਣ ਉਹ ਜਿਹੜੇ ਪਹਿਲਾਂ ਵਾਲੇ ਨੇ ਤੇ ਜਿਹੜੇ ਨਵੇਂ ਨੇ, ਉਹ ਆਪਸ ਦੇ ਵਿੱਚ ਟਕਰਾ ਰਹੇ ਨੇ। ਅਸਲ ਦੇ ਵਿੱਚ ਬਹੁ ਗਿਣਤੀ ਉਹਨਾਂ ਚੋਂ ਸਿਆਣੇ ਨੇ, ਸਮਝਦਾਰ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਅਸੀਂ ਦੋਨੇ ਧਿਰਾਂ ਪੀੜਤ ਹਾਂ ਤੇ ਦੋਨੇ ਧਿਰਾਂ ਸਿਸਟਮ ਦੀਆਂ ਮਾਰੀਆਂ ਹੋਈਆਂ ਹਾਂ। ਪਰ ਜਿਹੜੇ ਘੱਟ ਸਮਝ ਵਾਲੇ ਨੇ, ਜਿਨ੍ਹਾਂ ਦੀ ਚੇਤਨਾ ਘੱਟ ਆ, ਜਿਨ੍ਹਾਂ ਦੀ ਡਿਗਰੀਆਂ ਤਾਂ ਬਹੁਤ ਨੇ ਪਰ ਚੇਤਨਾ ਘੱਟ ਹੈ, ਉਹ ਆਪਸ ਦੇ ਵਿੱਚ ਉਲਝਣ ਦੀ ਕੋਸ਼ਿਸ਼ ਵੀ ਕਰਦੇ ਨੇ। ਸੋ ਅੱਜ ਜਿਹੜਾ ਫੈਸਲਾ ਸੁਪਰੀਮ ਕੋਰਟ ਦਾ ਆਇਆ, ਮਾਨਯੋਗ ਸੁਪਰੀਮ ਕੋਰਟ ਨੇ ਤਾਂ ਤੱਥਾਂ ਦੇ ਹਿਸਾਬ ਦੇ ਨਾਲ ਫੈਸਲਾ ਸਹੀ ਕੀਤਾ ਹੋਊਗਾ, ਪਰ ਇਹਦੇ ਵਿੱਚ ਬਹੁਤ ਵੱਡਾ ਨੁਕਸਾਨ ਦੋਵਾਂ ਧਿਰਾਂ ਦਾ ਹੋ ਗਿਆ। ਦੇਖੋ, ਜਿਹੜੇ ਹੁਣ 1158 ਨਵੇਂ ਰੱਖੇ ਸੀ, ਉਹਨਾਂ ਚੋਂ ਬੜੇ ਐਸੇ ਸੀ ਜਿਨ੍ਹਾਂ ਨੇ ਆਪਣੀਆਂ ਨੌਕਰੀਆਂ ਪਹਿਲਾਂ ਵਾਲੀਆਂ ਛੱਡੀਆਂ, ਕੋਈ ਕਿਤੇ ਸਰਕਾਰੀ ਨੌਕਰੀਆਂ ਛੱਡ ਕੇ, ਕਿਉਂਕਿ ਪ੍ਰੋਫੈਸਰ ਦੀ ਪੋਸਟ ਵੱਡੀ ਹੈ, ਸਨਮਾਨਯੋਗ ਹੈ। ਬਹੁਤ ਸਾਰਿਆਂ ਦਾ ਸੁਪਨਾ ਹੁੰਦਾ ਕਿ ਅਸੀਂ ਕਾਲਜ ਦੇ ਅਧਿਆਪਕ ਬਣ ਕੇ ਬੱਚਿਆਂ ਨੂੰ ਗਿਆਨ ਵੰਡਣਾ। ਉਹਨਾਂ ਨੇ ਫਿਰ ਉਹ ਦੂਜੀਆਂ ਨੌਕਰੀਆਂ ਰੁਜ਼ਗਾਰ ਛੱਡੇ, ਉਹ ਵੀ ਛੱਡ ਬੈਠੇ, ਤੇ ਹੁਣ ਫੈਸਲਾ ਜੋ ਆ ਗਿਆ ਉਹਦੇ ਮੁਤਾਬਕ ਆ ਵੀ ਰੁਜ਼ਗਾਰ ਨਹੀਂ ਰਹਿਣਾ। ਫਿਰ ਉਹ ਤਾਂ ਦੋਨਾਂ ਪਾਸਿਓਂ ਮਾਰੇ ਗਏ। ਤੇ ਜਿਹੜੇ ਪਹਿਲਾਂ ਦੇ ਮਾਮੂਲੀ ਤਨਖਾਹਾਂ ਤੇ ਰੱਖੇ ਹੋਏ ਨੇ, ਉਹਨਾਂ ਬਾਰੇ ਸਰਕਾਰ ਨੇ ਕੀ ਕੀਤਾ? ਅੱਜ ਤੱਕ ਉਹਨਾਂ ਨੂੰ ਕਿਸੇ ਪੱਕੇ ਭਾਂਡੇ ਨਹੀਂ ਪਾਇਆ। ਹਮੇਸ਼ਾ ਉਹਨਾਂ ਦਾ ਦਿਲ ਡਰਦਾ ਰਹਿੰਦਾ, ਪਤਾ ਨਹੀਂ ਸਾਡਾ ਕੀ ਬਣਨਾ, ਪਤਾ ਨਹੀਂ। ਔਰ ਜਦੋਂ ਦੇ ਇਹ ਨਵੇਂ ਰੱਖੇ ਨੇ ਤਾਂ ਪੁਰਾਣੇ ਜਿਹੜੇ ਨੇ, ਜਿਹੜੇ ਉਹ ਰੱਖੇ ਹੋਏ ਗੈਸਟ ਫੈਕਲਟੀ ਜਾਂ ਹੋਰ, ਉਹਨਾਂ ਦੇ ਵਿੱਚੋਂ ਕਾਫੀ ਨੂੰ ਸਾਲ-ਸਾਲ ਹੋ ਗਿਆ ਤਨਖਾਹ ਨਹੀਂ ਮਿਲੀ। ਉਹ ਬਿਨਾਂ ਤਨਖਾਹ ਤੋਂ ਹੀ ਸਰਕਾਰ ਉਹਨਾਂ ਤੋਂ ਕੰਮ ਲਈ ਜਾਂਦੀ ਆ, ਤੇ ਗੱਲਾਂ ਸਿੱਖਿਆ ਕ੍ਰਾਂਤੀ ਦੀਆਂ ਹੋ ਰਹੀਆਂ ਨੇ। ਬੱਲੇ ਵੀ ਤੁਹਾਡੇ ਹੈ। ਸੋ ਅੱਜ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ, ਇਸ ਫੈਸਲੇ ਨੇ ਬਹੁਤ ਵੱਡੀ ਚਰਚਾ ਛੇੜੀ ਆ। ਭਾਵੇਂ ਮਾਨਯੋਗ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਸਰਕਾਰ 6 ਮਹੀਨੇ ਦੇ ਵਿੱਚ ਵਿੱਚ ਦੁਬਾਰਾ ਭਰਤੀ ਕਰੇ, ਪਰ ਸਰਕਾਰ ਕਿਵੇਂ ਦੀ ਭਰਤੀ ਦੁਬਾਰਾ ਕਰੇਗੀ? ਉਹ ਆ ਜਿਹੜੀਆਂ ਪਹਿਲਾਂ ਵਾਲੀਆਂ ਭਰਤੀਆਂ ਨੇ, ਇੱਥੋਂ ਪਤਾ ਦਿਸੀ ਜਾਂਦਾ। ਜਿਹੜੀਆਂ ਖਾਮੀਆਂ ਕਰਕੇ ਇਹ ਭਰਤੀ ਮਾਨਯੋਗ ਸੁਪਰੀਮ ਕੋਰਟ ਨੇ ਰੱਦ ਕੀਤੀ ਹੈ ਨਾ, ਉਹ ਤਾਂ ਬੱਚੇ ਨੂੰ ਦਿਖੀ ਜਾਂਦੀਆਂ ਸੀ, ਉਹ ਤਾਂ ਨਿਆਣਿਆਂ ਨੂੰ ਪਤਾ ਹੈ ਬਿਲਕੁਲ ਸਪਸ਼ਟ ਰੂਪ ਦੇ ਵਿੱਚ। ਇੱਕ ਜੇ ਪੀਅਨ ਪੱਧਰ ਦਾ ਜਿਹੜਾ ਬੰਦਾ ਹੈ, ਚਪੜਾਸੀ ਪੱਧਰ ਦਾ ਬੰਦਾ ਹੈ, ਜਿਹਦੀ ਸਮਝ ਬਹੁਤ ਘੱਟ ਮੰਨੀ ਜਾਂਦੀ ਹੈ, ਜੇ ਉਹਨੂੰ ਵੀ ਦੱਸਿਆ ਜਾਂਦਾ ਨਾ ਵੀ ਪ੍ਰੋਫੈਸਰ ਦੀ ਭਰਤੀ ਐਂ ਕਰਨੀ ਹੁੰਦੀ ਆ, ਉਹਨੇ ਵੀ ਉਹ ਖਾਮੀਆਂ ਨਹੀਂ ਸੀ ਛੱਡਣੀਆਂ। ਤਾਂ ਫਿਰ ਜਿਨ੍ਹਾਂ ਨੇ ਛੱਡੀਆਂ, ਉਹਨਾਂ ਨੇ ਕਿਉਂ ਛੱਡੀਆਂ? ਅਣਜਾਣੇ 'ਚ ਤਾਂ ਲੱਗਦਾ ਛੱਡੀਆਂ ਨਹੀਂ, ਜਾਪਦਾ ਹੈ ਕਿ ਜਾਣ ਕੇ ਛੱਡੀਆਂ ਹੋ ਸਕਦੀਆਂ ਨੇ। ਤੁਸੀਂ ਕੀ ਕਹੋਗੇ? ਔਰ ਪੂਰੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਹਾਇਰ ਐਜੂਕੇਸ਼ਨ, ਉਚੇਰੀ ਸਿੱਖਿਆ ਦੇ ਨਾਲ ਖੜਨਾ ਚਾਹੀਦਾ, ਕਾਲਜਾਂ ਦੇ ਨਾਲ ਖੜਨਾ ਚਾਹੀਦਾ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਦੇਖੋ ਮਿੱਤਰੋ, ਹੌਲੀ ਹੌਲੀ ਸਰਕਾਰਾਂ ਸਾਰੀ ਸਿੱਖਿਆ ਨੂੰ ਪ੍ਰਾਈਵੇਟ ਹੱਥਾਂ 'ਚ ਦੇ ਰਹੀਆਂ ਨੇ। ਸਰਕਾਰੀ ਸਕੂਲ, ਸਰਕਾਰੀ ਕਾਲਜ ਹੌਲੀ ਹੌਲੀ ਡੈਮੇਜ ਕੀਤੇ ਜਾ ਰਹੇ ਨੇ। ਭਾਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਨੇ ਵੀ ਟੀਚਰਾਂ ਤੋਂ ਕੋਈ ਵੀ ਪੜ੍ਹਾਈ ਤੋਂ ਬਿਨਾਂ ਕੰਮ ਲੈਣਾ ਨਹੀਂ ਚਾਹੀਦਾ, ਟੀਚਰ ਇਕੱਲੇ ਪੜ੍ਹਾਉਣ ਤੇ ਹੋਣੇ ਚਾਹੀਦੇ ਨੇ। ਆ ਪਿਛਲੇ 20 ਕੁ ਦਿਨ ਪਹਿਲਾਂ ਵੀ ਮੁੱਖ ਮੰਤਰੀ ਨੇ ਗੱਲ ਆਖੀ, ਪਰ ਉਹ ਲਾਗੂ ਕਿੱਥੇ ਕੀਤੀ, ਕਰਨੀ ਕਿਹਨੇ ਆ? ਉਹਨਾਂ ਨੇ ਆਪ। ਹੁਣ ਵੇਖੋ, ਵੋਟਾਂ ਬਣਾਉਣ ਲਈ ਮਾਸਟਰ, ਵੋਟਾਂ ਪਾਉਣ ਲਈ ਮਾਸਟਰ, ਵੋਟਾਂ ਕਟਾਉਣ ਲਈ ਮਾਸਟਰ, ਕੋਈ ਕੰਮ ਮਰਦਮਸ਼ੁਮਾਰੀ ਕਰਨੀ ਤਾਂ ਟੀਚਰ, ਹੋਰ ਕੋਈ ਕੰਮ ਆ ਤਾਂ ਟੀਚਰ। ਮਤਲਬ ਟੀਚਰਾਂ ਤੋਂ ਇੰਨੇ ਕੰਮ ਗੈਰ ਵਿੱਦਿਅਕ ਪੜ੍ਹਾਈ ਤੋਂ ਬਿਨਾਂ ਵਾਲੇ ਲਏ ਜਾ ਰਹੇ ਨੇ, ਉਹਨਾਂ ਦਾ ਮੋਸ਼ਨ ਹੀ ਨਹੀਂ ਬਣਨ ਦਿੰਦੇ। ਸੋ ਵੋਟਾਂ ਤਾਂ ਦੂਜੇ ਚੌਥੇ ਦਿਨ ਆਈਆਂ ਹੀ ਰਹਿੰਦੀਆਂ ਆ। ਹੁਣ ਫਿਰ ਸਮਝ ਲਓ ਆ ਗਈਆਂ ਸਰਪੰਚਾਂ ਦੀ ਜਿਮਨੀ ਚੋਣ ਦੀਆਂ। ਆ ਪਹਿਲਾਂ ਜਿਮਨੀ ਚੋਣ ਆ ਦੋ ਤਿੰਨ ਮੁੱਕੀ ਆ, ਇੱਕ ਹੁਣ ਤਰਨ ਤਾਰਨ ਦੀ ਆ ਜਾਣੀ। ਜਿਮਨੀ ਚੋਣਾਂ ਦਾ ਤਾਂ ਮੁੱਕਣਾ ਹੀ ਨਹੀਂ ਕੰਮ। ਸੋ ਇਹਦੇ ਲਈ ਅਮਲਾ ਫੈਲਾ ਹੋਰ ਰੱਖਿਆ ਜਾਣਾ ਚਾਹੀਦਾ ਤਾਂ ਕਿ ਰੁਜ਼ਗਾਰ ਹੋਰ ਲੋਕਾਂ ਨੂੰ ਵੀ ਮਿਲੇ। ਜਿਹੜਾ ਚੋਣ ਮਹਿਕਮਾ, ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਕੋਈ ਛੋਟਾ ਮਹਿਕਮਾ ਤਾਂ ਹੈ ਨਹੀਂਗਾ। ਉਹਦੇ 'ਚ ਭਰਤੀ ਵੱਖਰੀ ਨਹੀਂ ਹੋਣੀ ਚਾਹੀਦੀ? ਹੋਣੀ ਚਾਹੀਦੀ ਹੈ, ਪਰ ਕੰਮ ਟੀਚਰਾਂ ਤੋਂ ਲੈਂਦੇ ਨੇ, ਗਲਤ ਹੈ ਇਹ ਗੱਲ। ਹੁਣ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਪ੍ਰਾਈਵੇਟ ਸਿੱਖਿਆ ਨੂੰ ਰੋਕ ਕੇ ਸਰਕਾਰੀ ਸਿੱਖਿਆ ਨੂੰ ਉਤਸ਼ਾਹਿਤ ਕੀਤਾ ਜਾਵੇ, ਪਰ ਹੋ ਇਹਦੇ ਉਲਟ ਰਿਹਾ। ਪੰਜਾਬ ਸਰਕਾਰ ਨੇ ਆ 2-3 ਦਿਨ ਪਹਿਲਾਂ ਵੀ ਇੱਕ ਪ੍ਰਾਈਵੇਟ ਯੂਨੀਵਰਸਿਟੀ ਰਿਆਤ ਬਾਰਾ ਨੂੰ ਜਿਹੜੀ ਆ ਉਹ ਸਟੇਟ ਯੂਨੀਵਰਸਿਟੀ ਬਣਾਇਆ। ਹੁਣ ਜਿਹੜੇ ਇੱਕ ਇੱਕ ਯੂਨੀਵਰਸਿਟੀ ਦੇ ਮਾਲਕ ਕਹੇ ਜਾਂਦੇ ਨੇ, ਉਹ ਇਸ ਟਾਈਮ ਪੰਜਾਬ ਦੇ ਮੰਤਰੀ ਮੰਡਲ ਚ ਲੈ ਲਏ ਨੇ, ਤੇ ਉਹ ਕਦੋਂ ਚਾਹਣਗੇ ਵੀ ਸਰਕਾਰੀ ਸਿੱਖਿਆ ਚੱਲੇ ਤੇ ਪ੍ਰਾਈਵੇਟ ਸਿੱਖਿਆ ਜਿਹੜੀ ਉਹ ਰੁਕੇ? ਨਹੀਂ ਚਾਹਣਗੇ। ਸੋ ਜਿਹੜੇ ਪ੍ਰਾਈਵੇਟ ਹਸਪਤਾਲ ਜਾਂ ਪ੍ਰਾਈਵੇਟ ਕਾਲਜ, ਯੂਨੀਵਰਸਿਟੀਆਂ ਚਲਾਉਣ ਵਾਲੇ ਨੇ, ਉਹ ਤਾਂ ਸਰਕਾਰਾਂ ਨੂੰ ਸੈਂਕੜੇ ਕਰੋੜਾਂ ਰੁਪਈਆਂ ਦਾ ਫੰਡ ਦਿੰਦੇ ਨੇ, ਤਾਂ ਫਿਰ ਉਹਨਾਂ ਦੇ ਫੰਡਾਂ ਦੇ ਸਹਾਰੇ ਚੱਲਦੀਆਂ ਸਰਕਾਰਾਂ ਜਿਹੜੀਆਂ ਨੇ, ਉਹ ਉਚੇਰੀ ਸਿੱਖਿਆ ਨੂੰ ਕਦੋਂ ਉੱਪਰ ਚੁੱਕਣਗੀਆਂ? ਪੰਜਾਬ ਦੇ ਲੋਕੋ, ਇਹ ਤੁਹਾਡੇ ਸੋਚਣ ਦਾ, ਸਮਝਣ ਦਾ ਸਵਾਲ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।